ਲਓ ਜੀ, ਹੁਣ ਸਪਰੇਆਂ ਸਪਰੂਆਂ ਵਾਲਾ ਮਾਹੌਲ ਵੀ ਬਣ ਜਾਣਾ, ਧੁੱਪ ਨਿਕਲਣ ਲੱਗ ਪਈ ਤੇ ਕਬੂਤਰ ਛੱਡਣ ਵਾਲਾ ਮਾਹੌਲ ਵੀ ਬਣ ਜਾਣਾ। ਅੱਜ ਧੁੱਪ ਟਾਈਮ ਨਾਲ ਹੀ ਕੱਢ ਲਈ ਹੈ। ਜੋਤ ਵੈਨ, ਜੋਤ ਵਰਗਿਆਂ ਦੀ ਵੈਨ ਲੰਘੀ ਹੈ, ਪਰ ਉਹ ਸਕੂਲ ਨਹੀਂ ਜਾਂਦੇ ਅੱਜ, ਕਹਿੰਦੇ ਅੱਜ ਦਾ ਦਿਨ ਸਾਨੂੰ ਛੁੱਟੀ ਦਿਓ। ਮੈਂ ਕਿਹਾ ਚੱਲ ਠੀਕ ਆ ਭਾਈ। ਸਤਿ ਸ਼੍ਰੀ ਅਕਾਲ ਜੀ। ਧੁੱਪ ਅੱਜ ਨਿਕਲੀ ਹੈ ਬਹੁਤ ਵਧੀਆ, ਤੇ ਆਪਾਂ ਲੱਗੇ ਹਾਂ vlog ਦੀ ਸਟਾਰਟਿੰਗ ਕਰਨ। ਤੇ ਆਹ ਜੰਗਲੀ ਕਬੂਤਰ ਆਪਾਂ ਉਹਦੇ ਪਰਸੋਂ ਚੌਥੇ ਫੜਿਆ ਸੀ ਵਿਚਾਰਾ।
ਇਹ ਇੱਕ ਖੰਭ ਮਾਰਦਾ ਇੱਕ।
ਤੇ ਇਹਦੇ ਪੱਲੇ ਨਹੀਂ ਕੰਮ ਕਰਦੇ। ਇੱਕ ਇਹਦੇ ਮਾਤਾ ਵੀ ਬਹੁਤ ਜ਼ਿਆਦਾ ਸੀਗੀ, ਮਾਤਾ ਤਾਂ ਕਰਤੀ ਸੈੱਟ, ਤੇ ਪੱਲੇ ਨਹੀਂ ਚੱਲਦੇ ਇਹਦੇ। ਜੇ ਇਹਨੂੰ ਛੱਡਦੇ ਆਂ ਤਾਂ ਇਹਨੂੰ ਬਿੱਲੀ ਲੈ ਜਾਣੀ ਆ। ਤੇ ਜਾਲ ਜੂਲ ਵਿਹਲੇ ਕਰਨੇ ਆ ਧੂਸ ਮਾਰ ਕੇ, ਕਬੂਤਰਾਂ ਨੂੰ ਧੁੱਪ ਧੁੱਪ ਲਵਾਇਆ ਕਰਾਂਗੇ ਹੁਣ। ਤੇ ਇਹਦਾ ਵਿਚਾਰਾ ਯਾਰ ਐਂ ਛੱਡਿਆ ਤਾਂ ਇਹਦਾ ਤਾਂ ਕੰਮ ਹੋ ਜਾਣਾ। ਚਲੋ ਕੋਈ ਨਹੀਂ, ਜਾਲ ਹੀ ਨਵਾਂ ਲੈ ਆਵਾਂਗੇ ਫਿਰ, ਹੋਰ ਕੀ। ਲਓ ਜੀ, ਬੱਚੇ ਬੱਚੇ ਬਹਾਉਣ ਲੱਗ ਪਏ ਆਪਾਂ। ਤੇ ਓਏ ਤੇਰੀ, ਓਏ ਤੇਰੀ, ਓਏ ਤੇਰੀ, ਉਹ ਨਿੱਕਾ ਬੱਚਾ ਇਹ ਤੇ ਇਹਨੇ ਛੱਡਤਾ। ਕੋਈ ਨਹੀਂ, ਛਤਰੀ ਚੜ੍ਹਾ ਲਾ, ਕੋਈ ਨਹੀਂ। ਤੇ ਮੈਨੂੰ ਰਾਤ ਬੁਖਾਰ ਚੜ੍ਹ ਗਿਆ ਸੀ ਤੇ ਤਾਂ ਕਰਕੇ ਢਿੱਲਾ ਜਿਹਾ ਸਰੀਰ ਹੋਇਆ ਪਿਆ। ਬਹਿ ਗਿਆ ਛਤਰੀ ਤੇ, ਬਹਿ ਗਿਆ, ਬਹਿ ਗਿਆ, ਬਹਿ ਗਿਆ, ਬਹਿ ਗਿਆ, ਬਸ ਠੀਕ ਆ। ਉਹ ਗਿਆ ਛਤਰੀ ਤੇ, ਉਹ ਬੈਠਾ। ਤੇ ਇਹਨਾਂ ਨੂੰ ਬਹਾਈਏ ਯਾਰ, ਉੱਠੀਏ, ਆਏ ਰੱਬਾ। ਬਲਰ ਹੋ ਗਿਆ। ਚੱਲ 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 ਚੱਲ। ਹਾਂ ਚਲੋ ਬਾਉਣੇ ਖੁੱਡੇ ਖਾਡੇ ਵੀ ਭਰਾਵਾ ਡੰਗਾ ਲਾਈ ਆ, ਪਰ ਲੋਕਾਂ ਨਾਲੋਂ ਠੀਕ ਆ ਕੁਛ। ਇੱਕ ਤਾਂ ਉਹ ਉੱਡਿਆ, ਇੱਕ ਆ ਲਾਲ ਰਚੀਨਾ ਉੱਡਿਆ ਆ ਜਾਂਦਾ। ਇਹ ਦੋ ਤਿੰਨ ਬੱਚੇ ਉੱਡੇ, ਮੈਂ ਜਾਵਾਂ ਤਾਂ ਯਾਰ, ਮੁੜ ਕੇ ਬਹਾ ਲਾਂਗੇ ਜੇ ਕੋਈ ਪ੍ਰੋਬਲਮ ਕਰਨ ਲੱਗੇ ਤਾਂ। ਤਕਰੀਬਨ ਜਿਹੜੇ ਬੱਚੇ ਆਪਾਂ ਨਾ ਕੱਢੀ ਜਾਂਦੇ, ਤੇ ਜਿਹੜਾ ਕੱਲ੍ਹ ਆਪਣਾ ਰੱਤਾ ਉੱਡਿਆ ਸੀ ਤੇ ਮਾੜਾ ਜਿਹਾ ਪਾਸੇ ਛੂੰ ਛੱਪ ਕਰਕੇ ਆਇਆ ਸੀ, ਉਹ ਬੱਚਾ ਫੇਰ ਉੱਡ ਗਿਆ। ਕਿੱਧਰ ਗਿਆ, ਕਿੱਧਰ ਗਿਆ, ਮੈਂ ਵਿਖਾ ਵੀ ਦੇਵਾਂ। ਬੱਚੇ ਤਾਂ ਦੋ ਤਿੰਨ ਉੱਡੇ ਸੀ, ਉਹ ਬਹਿ ਗਏ, ਉਹ ਪਰਲੀ ਵੱਡੀ ਛਤਰੀ ਬੈਠੇ। ਆ ਜਾਂਦਾ, ਆਹ ਸੀਗਾ ਉਹ ਰੱਤਾ, ਹੋ ਜਾਂਦਾ। ਆਇਆ ਨਹੀਂ ਕੈਮਰੇ 'ਚ, ਉਹ ਮੁੜ ਪਿਆ। ਹੁਣ ਵੇਖ ਕੈਮਰੇ 'ਚ ਆਊਗਾ। ਆ ਜੀਂ ਭਰਾਵਾ, ਤੂੰ ਅੱਗੇ ਵੀ ਕੈਮਰੇ 'ਚ ਨਹੀਂ ਆਇਆ। ਲੈ ਭਾਈ, ਆ ਜਾਂਦਾ। ਆਹ ਰੱਤਾ ਸੀਗਾ ਉਹ।
ਲਓ ਬਾਈ, ਛਤਰੀਆਂ ਲੱਗੀਆਂ ਪਈਆਂ, 4 ਤੇ 4 8 ਛਤਰੀਆਂ ਲੱਗੀਆਂ, ਤਿੰਨ ਵੱਡੀਆਂ ਤੇ ਚਾਰ ਛੋਟੀਆਂ। ਤੇ ਬੱਚੇ ਅੱਜ ਬਾਹਰ 23 24, 23 24 ਬੱਚੇ ਬਾਹਰ ਆ। ਉਹ ਨਿੱਕੇ ਬੈਠੇ ਜਮਾਂ ਤੇ ਉਹ ਜਾਲੀ 'ਚ ਇਹਨਾਂ ਨੂੰ ਧੁੱਪ, ਬੱਚੇ ਤਾਂ ਧੁੱਪ ਲਵਾਉਣ ਵਾਲੀ ਬਹੁਤ ਆ, ਫਿਰ ਉਹ ਜਾਣ ਕੇ ਨਹੀਂ ਅੱਜ ਬਾਹਰ ਕੱਢੇ, ਫਿਰ ਹੌਲੀ ਹੌਲੀ ਕੱਢਣ ਲੱਗ ਪਾਂਗੇ ਉਹਨਾਂ ਨੂੰ। ਤੇ ਦੋ ਉੱਡੇ ਫਿਰਦੇ ਸੀਗੇ ਬੱਚੇ, ਕਿਹੜੇ ਕਿਹੜੇ ਉੱਡੇ ਉੱਡ ਬੈਠੀ ਜਾਂਦੇ ਆ। ਝਾਲਰ ਵਾਲਾ ਵੀ ਉੱਡ ਗਿਆ, ਇਹ ਝਾਲਰ ਵਾਲਾ ਤੇ ਦੋ ਰੱਤਾ ਤਾਂ ਪਹਿਲਾਂ ਹੀ ਫਿਰਦਾ ਸੀਗਾ। ਤੇ ਆ ਨਿੱਕੇ ਬੱਚੇ ਅੱਜ ਕੱਢੇ ਆ। ਆਹ ਛਤਰੀ ਭਰੀ ਪਈ ਆ, ਆ ਗਈ, ਉਹ ਆ ਗਿਆ ਰੱਤਾ ਤੇ ਆ ਗਿਆ ਝਾਲਰ ਵਾਲਾ। ਲਓ ਜੀ, ਆਪਾਂ ਪੱਠੇ ਵੱਢ ਲਈਏ, ਮੁੜ ਕੇ ਜਾਨਵਰ ਬੈਠੇ ਆ, ਤਾੜਨ ਲੱਗ ਪੈਂਦੇ ਆ, ਫਿਰ ਉੱਡਣ ਲੱਗ ਪੈਂਦੇ ਆ। ਉਹ ਵੀ ਕਬੂਤਰ ਬੱਚਾ ਇੱਕ ਉੱਡਿਆ ਫਿਰਦਾ, ਵੱਡਾ ਹੀ ਆ ਥੋੜ੍ਹਾ ਜਿਹਾ, ਕਬੂਤਰੀ ਆ ਇਹ। ਚਲੋ ਠੀਕ ਆ, ਆਪਾਂ ਵੱਢਦੇ ਹਾਂ ਪੱਠੇ। ਪੱਠੇ ਵੱਢ ਕੇ ਨਿਬੇੜੀਏ ਕੰਮ, ਆਹੀ ਰਹਿ ਗਏ 2-4 ਦਿਨਾਂ ਦੇ, ਮੁੜ ਕੇ ਤਾਂ ਕੋਈ 10 ਦਿਨ ਨਹੀਂ ਫਿਰ ਬਣਨਾ ਨੀ। ਪਾਣੀ ਧਾਣੀ ਲਾਉਣੇ ਆ, ਛੱਡਦੇ ਆ, ਫਿਰ ਉਹ ਤੋਂ ਬਾਅਦ ਦੇਖਦੇ ਆ ਕੀ ਬਣਦਾ। ਛਤਰੀਆਂ ਲਾ ਦੇ ਨਿੱਕੀਆਂ। ਲਓ ਜੀ, ਬੱਚੇ ਉੱਡ ਗਏ ਆਪਣੇ। ਕਾਵ ਆ ਗਿਆ, ਕਾਵ ਨੇ ਡਰਾ ਤੇ। ਤੇ ਕਾਵ ਨੇ ਡਰਾ ਤੇ ਦੋ ਹੀ ਤਾੜੇ ਆ, ਹਜੇ ਤਾੜਨ ਲੱਗੇ ਸੀਗੇ। ਬਲਰ ਹੋ ਗਿਆ, ਹੋ ਜਾ ਸਹੀ। ਛਤਰੀਆਂ ਲਾ ਤੂੰ ਦਵਾ ਦਵ ਯਾਰ। ਬੱਚੇ ਤਾੜੀ ਜਾਂਦੇ ਆ ਬਾਈ ਯਾਰ। ਨਹੀਂ, ਬੱਚੇ ਰਹਿ ਗਏ ਚਾਰ ਪੰਜ। ਇੱਕ ਤਾਂ ਸੁਬਾਹ ਦਾ ਹੀ ਫਿਰਦਾ ਉਹ ਬਾਈ ਜੀ ਛਤਰੀਆਂ ਚੰਗਾ। ਤੇ ਬੈਰੀ ਆ ਗਈ ਸੀ ਅਸਤਬਾਜੀ, ਉਹ ਲਾਈ ਪਈ, ਇਹ ਆ ਵੀ ਲੱਗੀ ਪਈ, ਪਰ ਉਹ ਆਸੇ ਪਾਸੇ ਮੁੜ ਗਈ, ਇੱਧਰ ਆਪਣੇ ਏਰੀਏ 'ਚ ਨਹੀਂ ਆਈ। ਛਤਰੀਆਂ ਵੀ ਦੋ ਤਿੰਨ ਰਹਿ ਗਈਆਂ ਤੇ ਆਹ ਕਬੂਤਰ ਫਿਰਦੇ ਆਪਣੇ, ਉਹ ਫਿਰਦੇ ਚਾਰ ਪੰਜ ਰਹਿ ਗਏ, ਬਸ ਤਾੜ ਲਈਏ ਇਹ ਤੇ ਦਾਣਾ ਪਾਣੀ ਦੀ ਤਿਆਰੀ ਆਪਣੀ। ਆਹ ਸੁਬਾਹ ਦੀ ਫਿਰਦੀ ਆ ਜਿਹੜੀ, ਆਹ ਫਿਰਦੀ ਆ, ਕਿੱਧਰ ਗਈ? ਉਹ ਗਈ।
ਉਹ ਸੁਬਾਹ ਦੀ ਫਿਰਦੀ ਆ, ਆਹ ਹੁਣ ਉੱਡੀ। ਆਪਣੇ ਬੱਚੇ ਤਾੜਨ ਤੇ ਲੱਗ ਜਾਂਦਾ ਪੂਰਾ ਘੰਟਾ। ਤੇ ਇੱਕ ਉਹ ਏਲੀਅਨ ਵਾਲਾ ਸਿਸਟਮ ਬੜਾ ਚੱਲੀ ਜਾਂਦਾ, ਏਲੀਅਨ ਆ ਗਿਆ ਤੇ ਏਲੀਅਨ ਆ ਗਿਆ। ਹੁਣ ਐ ਨਹੀਂ ਪਤਾ ਏਲੀਅਨ ਆਇਆ ਕਿ ਏਲੀਅਨ ਆਇਆ, ਕੀ ਆਇਆ। ਤੇ ਬੱਚੇ ਰਹਿ ਗਏ ਆਪਣੇ ਦੋ ਹੁਣ ਤਾੜਨ ਵਾਲੇ, ਤੇ ਉਹ ਤਾਂ ਹਜੇ ਬਹਿ ਗਈ ਤਾਂ ਬਾਹਲੀ ਵਧੀਆ ਗੱਲ ਆ, ਪਰ ਉਹ ਮੈਨੂੰ ਪਤਾ ਬਹਿੰਦੀ ਨਹੀਂ ਲੱਗਦਾ। ਇੱਕ ਆਹ ਰਹਿ ਗਿਆ, ਇੱਕ ਉਹ ਰਹਿ ਗਿਆ ਤੇ ਇੱਕ ਉਹ ਰਹਿ ਗਿਆ, ਤਿੰਨ ਰਹਿ ਗਏ। ਆਪਣੇ ਜੀ ਦੋ ਕਬੂਤਰ ਫਿਰਦੇ ਸੀਗੇ, ਆਪਾਂ ਨਹਾ ਨੂਹ ਕੇ ਹੋ ਗਏ ਆ ਫ੍ਰੀ। ਤੇ ਆਪਣਾ ਇੱਕ ਤਾਂ ਉਹ ਜਾਂਦੀ ਕਾਤਾ ਵਾਲੀ, ਇੱਕ ਸ਼ਾਇਦ ਛਤਰੀ ਤੇ ਬੈਠੀ, ਬਾਕੀ ਸਾਰੀਆਂ ਛਤਰੀਆਂ ਲਾਹ ਤੀਆਂ ਕਿਉਂਕਿ ਕਬੂਤਰ ਤੰਗ ਕਰਦੇ ਆ। ਉਹ ਛਤਰੀ ਤੇ, ਉਹਦੀ ਛਤਰੀ ਤੇ ਬਹਿਰੀ ਦੋ ਤਿੰਨ ਵਾਰੀ ਪੈ ਗਈ ਆ। ਹੁਣ ਦੇਖਦੇ ਆ ਆਪਾਂ ਕੀ ਬਣਦਾ। ਆ ਜਾਂਦੀ ਬਗਲਾਂ ਵਾਲੀ ਤਾਂ, ਉਹ ਜਾਂਦੀ ਬਗਲਾਂ ਵਾਲੀ, ਆਉਂਦੀ ਆ ਕੈਮਰੇ 'ਚ। ਆ ਗਈ। ਹਾਂ, ਆ ਜਾ, ਆ ਜਾ, ਆਉਂਦੀ ਆ, ਠੀਕ ਆ। ਆਪਣਾ ਹੀ ਬੱਚਾ ਤਾੜਦਿਆਂ ਤੋਂ ਬੱਚਾ ਉੱਡ ਗਿਆ ਸੀਗਾ ਲਾਲ ਚੀਨਾ ਗੁਲਾਬੀ ਬਗਲਾਂ ਦਾ, ਤੇ ਆ ਰਹਿ ਗਈ ਇਕੱਲੀ ਤੇ ਉਹਨੂੰ ਲੈ ਗਈ ਬਹਿਰੀ। ਤੇ ਸਾਲਾ ਪਤਾ ਹੀ ਨਹੀਂ ਲੱਗਿਆ ਕਿਹੜੇ ਵੇਲੇ ਲੈ ਗਈ ਫੜ ਕੇ ਆਪਦੇ ਨੇ। ਛੁਰਲੀਆਂ ਛੁਰਲੀਆਂ ਵੀ ਲਾਈਆਂ। ਉਹ ਫਿਰਦਾ, ਉਹ ਘਰੇ ਸੀਗਾ ਬੋਕ ਜਿਹਾ, ਤੇ ਉਹਨੇ ਵੇਖਿਆ ਹੀ ਨਹੀਂਗਾ ਵੀ ਬਹਿਰੀ ਦਾ। ਨਾਲੇ ਮੈਂ ਕਿਹਾ ਵੀ ਮਾੜਾ ਜਿਹਾ ਕੰਮ ਜਾ ਕੇ ਆਉਣਾ, ਤੁਸੀਂ ਨਿਗਾਹ ਰੱਖਿਓ ਜੀ। ਤੇ ਬਹਿਰੀ ਲੈ ਗਈ ਤੇ ਔਕਾਂ ਨੂੰ ਝਾਕੀ ਜਾਂਦੇ, ਦੇਖੀ ਜਾਂਦੇ ਵੀ ਕਿਸੇ ਪਾਸੇ ਦੀਂਹਦੀ ਆ, ਨਹੀਂ ਫਿਰਦੀ ਸੀ ਕਿਸੇ ਪਾਸੇ। ਅੱਜ ਹੀ ਕਬੂਤਰ ਬਾਹਰ ਕੱਢੇ, ਅੱਜ ਹੀ ਬਹਿਰੀ। ਆਪਣੀ ਜਿਹੜੀ ਲਾਲ ਚੀਨੀ ਸੀਗੀ ਜੀ, ਉਹ ਤਾਂ ਚੁਕਾਤੀ ਬਹਿਰੀ ਨੂੰ, ਉਹ ਜਦੋਂ ਤਾੜਦੇ ਸੀ ਉਦੋਂ ਉੱਡ ਗਈ ਸੀਗੀ। ਤੇ ਇਹਨੂੰ ਬਹਾਈ ਜਾਂਦੇ ਆ ਬਗਲ ਵਾਲੀ ਨੂੰ, ਕਿ ਟੂਸੇ ਜਿਹੇ ਵਾਂਗੂ, ਵੱਡਾ ਟੂਸਾ ਹੁੰਦਾ ਜਿਵੇਂ ਉੱਦਾਂ, ਐਂ ਜਿਹਾ ਰੰਗ ਸਾਤਾ ਜਿਹਾ, ਤੇ ਬਹਾਉਣ ਲੱਗੇ ਪਏ ਆ ਉਹਨੂੰ। ਤੇ ਉਹ ਚਾਣਚੱਕ ਹੀ ਬਹਿਰੀ ਆਈ ਤੇ ਨਾਲੇ ਅਸਤਬਾਜੀ ਮੈਂ ਲਾ ਕੇ ਗਿਆ ਤੇ ਬਸ ਗਈ। ਹਾਂ, ਬਹਾਈ ਜਾਂਦਾ, ਬਲਰ ਹੋ ਗਿਆ, ਹੋ ਜਾ ਸਹੀ, ਹੋ ਗਿਆ, ਹੋ ਗਿਆ, ਹੋ ਗਿਆ। ਆਹ ਹਲਾਂ ਤੇ ਲੌਂਕੀ ਜਾਂਦਾ ਬੰਦਾ ਕਿ ਕੀ ਆ ਇਹ। ਕਬੂਤਰ ਦੇ ਲੱਤ ਤੇ ਮਾਤਾ ਸੀਗੀ ਜੀ, ਗੋਡੇ ਤੇ ਮਗਰਲੇ ਪਾਸੇ, ਉਹ ਪੜਦੇ ਸੀਗੇ ਤੇ ਉਹ ਚਿੱਫੜੀ ਲਹਿ ਗਈ ਉਹਦੇ, ਪੱਟੀ ਪੁੱਟੀ ਬੰਨ੍ਹੀ ਹੁਣ ਬਈ ਉਹ ਜੁੜ ਜੇ ਦਵਾਈ ਦੂਈ ਲਾ ਕੇ। ਤੇ ਆਪਾਂ ਜੀ, ਤੇ ਚਲੋ ਠੀਕ ਹੈ ਜੀ, ਬਹਿਰੀ ਨੂੰ ਚੁਕਾ ਤਾ ਇੱਕ। ਅੱਜ ਪਹਿਲੇ ਦਿਨ ਕਬੂਤਰ ਬਾਹਰ ਕੱਢੇ, ਕੱਲ੍ਹ ਨੂੰ ਇਹਨਾਂ ਦੀਆਂ ਫੀਸਾਂ ਫੂਸਾਂ ਭਰ ਕੇ ਆਵਾਂਗੇ। ਤੇ ਚਲੋ ਠੀਕ ਹੈ ਜੀ, ਆਪਾਂ ਕਰਨ ਲੱਗੇ ਹਾਂ vlog ਦੀ ਸਮਾਪਤੀ ਤੇ ਮਿਲਦੇ ਹਾਂ ਤੁਹਾਨੂੰ ਅਗਲੇ vlog 'ਚ। ਤੇ ਮੇਰਾ ਵੀਰ ਹੱਥ ਜੋੜ ਕੇ ਮਿੰਨਤ ਆ ਯਾਰ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੇ ਕੈਮਰੇ 'ਚ ਆਉਣਾ ਤੂੰ? ਲੈ। ਆਪਣੀ ਐਡੀਟਿੰਗ ਵੀਰੇ, ਕੋਈ ਐਡੀਟਿੰਗ ਨਹੀਂ ਹੁੰਦੀ, ਜਿਹੜੀ ਬਣ ਗਈ ਉਹ ਪਾ ਦੇਣੀ ਆ, ਨਾ ਆਪਾਂ ਕੱਟਣਾ ਹੁੰਦਾ ਕੁਛ, ਕੁਛ ਨਹੀਂ ਕਰਨਾ ਹੁੰਦਾ, ਹਨਾ। ਤੇ ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਭੁੱਲ ਚੁੱਕ ਦੀ ਖਿਮਾ। ਤੇ ਇੱਕ ਆ ਲਈ ਫਿਰਦਾ ਸ਼ੈਂਪੀ। ਚਲੋ ਠੀਕ ਹੈ ਜੀ, ਕਰਦੇ ਹਾਂ ਆਪਾਂ vlog ਦੀ ਸਮਾਪਤੀ ਤੇ ਮਿਲਦੇ ਹਾਂ ਤੁਹਾਨੂੰ ਅਗਲੇ vlog 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।